ਕੈਨੇਡੀਅਨ ਗਵਰਨਮੈਂਟ ਵੱਲੋਂ Canada ਜਾਣ ਵਾਲੇ ਵਿਦਿਆਰਥੀਆਂ ਵਾਸਤੇ ਵੀਜ਼ਾ ਪਾਲਿਸੀ ਸਖਤ ਕੀਤੀ ਗਈ ਹੈ। ਵੀਜ਼ਾ ਪਾਲਿਸੀ ਦੇ ਵਿੱਚ ਪੈਂਤੀ ਫ਼ੀਸਦੀ ਦਾ ਕੱਟ ਲੱਗਾ ਹੈ, ਜਿਸ ਦੇ ਚੱਲਦਿਆਂ Canada ਜਾਣ ਵਾਲੇ ਵਿਦਿਆਰਥੀਆਂ ਦੇ ਵਿੱਚ ਮਾਯੂਸੀ ਪਾਈ ਜਾ ਰਹੀ ਹੈ। ਹਤਾਸ਼ ਵਿਦਿਆਰਥੀਆਂ ਨੇ Canada ਸਰਕਾਰ ਨੂੰ ਫੈਸਲੇ ਤੇ ਮੁੜ ਵਿਚਾਰ ਕਰਨ ਦੇ ਲਈ ਕਿਹਾ ਹੈ। ਕੁਝ ਵਿਦਿਆਰਥੀਆਂ ਨੇ ਤਾਂ Canada ਸਰਕਾਰ ਨੂੰ ਮੋੜਵਾਂ ਜਵਾਬ ਵੀ ਦਿੱਤਾ ਹੈ ਤੇ ਕਿਹਾ ਕਿ Canada ਤੋਂ ਇਲਾਵਾ ਦੁਨੀਆ ਤੇ ਹੋਰ ਵੀ ਬਹੁਤ ਸਾਰੇ ਦੇਸ਼ ਨੇ, ਜਿੱਥੇ ਜਾ ਕੇ ਉਹ ਆਪਣਾ ਭਵਿੱਖ ਨੂੰ ਬਿਹਤਰ ਬਣਾ ਸਕਦੇ ਨੇ। ਐਕਸਪਰਟਸ ਦੀ ਵੀ ਇਹੀ ਰਾਏ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ Canada ਤੋਂ ਇਲਾਵਾ ਹਾਲੇ ਵੀ ਉਹਨਾਂ ਦੇ ਕੋਲ ਬਹੁਤ ਸਾਰੇ ਵਿਕਲਪ ਨੇ, ਜਿੱਥੇ ਜਾ ਕੇ ਬੱਚੇ ਆਪਣਾ ਭਵਿੱਖ ਸਵਾਰ ਸਕਦੇ ਨੇ।
ਕਿੱਥੇ ਜਾਣ ਲਈ ਪ੍ਰਪੇਅਰ ਕਰ ਰਹੇ ਹੋ?
ਮੈਂ ਤਾਂ Canada ਜਾਣ ਲਈ ਪ੍ਰਪੇਅਰ ਕੀਤਾ ਸੀ, ਬਟ ਹੁਣ ਜਿਹੜੀ ਉਹਨਾਂ ਦੀ ਗਾਈਡਲਾਈਨਸ ਆਈ ਹੈ, ਉਹ ਤਾਂ ਬਿਲਕੁਲ ਸਹੀ ਨਹੀਂ ਹੈ ਸਾਡੇ ਲਈ, ਕਿਉਂਕਿ ਸਾਡੇ ਪੇਰੈਂਟਸ ਸਾਡੇ 'ਤੇ ਪੈਸਾ ਲਗਾ ਕੇ ਸਾਨੂੰ ਉੱਥੇ ਭੇਜ ਰਹੇ ਹੈ ਅਤੇ ਅਗਰ ਸਾਨੂੰ ਉੱਥੇ ਜਾ ਕੇ ਪੀ ਆਰ ਵੀ ਨਹੀਂ ਮਿਲੇਗੀ ਤਾਂ ਫਿਰ ਅਸੀਂ ਉੱਥੇ ਸੈੱਟ ਤਾਂ ਹੋ ਹੀ ਨਹੀਂ ਸਕਦੇ ਅਤੇ ਉਹਨਾਂ ਲਈ ਜ਼ਿਆਦਾ ਪਰੇਸ਼ਾਨੀ ਵੱਧ ਜਾਏਗੀ।
ਤੇ
ਇਸ ਤੋਂ ਤੁਸੀਂ ਸੋ ਤੁਸੀਂ ਸੁਣਿਆ ਹੀ ਹੋਣਾ ਕਿ Punjab ਨੂੰ ਮੀ Canada ਨੂੰ ਮਿਨੀ Punjab ਵੀ ਕਹਿੰਦੇ ਹੈ ਅਤੇ ਜੇ ਹੁਣ ਪੰਜਾਬੀ ਜਾਣਾ ਬੰਦ ਕਰ ਦੇਣਗੇ ਤਾਂ ਫਿਰ ਤਾਂ Canada ਦਾ ਵੀ ਔਖਾ ਹੋ ਜਾਣਾ, ਉਹਦਾ ਖੁਦ ਦਾ ਖਰਚਾ ਵੀ ਨਹੀਂ ਚੱਲਣਾ। ਅਤੇ ਇਸ ਕਰਕੇ ਅਸੀਂ ਤਾਂ ਚੇਂਜ ਕਰਤਾ। ਹੁਣ ਮੈਂ Canada ਜਾਣ ਦਾ ਬਿਲਕੁਲ ਵੀ ਨਹੀਂ ਸੋਚਾਂਗੀ, ਕਿਤੇ ਹੋਰ ਕੰਟਰੀ ਲਈ ਸ਼ਿਫਟ ਹੋ ਜਾਣਾ ਹੁਣ।
अभी तक तो मैंने सोचा था कि Canada के लिए, पर जैसे कि उनकी गाइडलाइंस है, तो बहुत ही ज़्यादा डिसअपॉइंटिंग है। अभी लगता नहीं है कि वहाँ पे बच्चों के चांसेस हैं। हम लोग इतनी ज़्यादा मेहनत कर रहे हैं फॉरेन जाने के लिए, maybe it's on the basis of study और work permit, it's very very disappointing and मुझे लगता है कि इससे ज़्यादा अच्छा है कि आप दूसरी कंट्री के लिए मेहनत कर लो जहाँ के गाइडलाइंस मच बेटर है as compare to Canada.
Sir, ਪਿਛਲੇ ਕੁਝ ਦਿਨਾਂ ਤੋਂ Canada ਸਰਕਾਰ ਵੱਲੋਂ ਇੱਕ ਸਖਤੀ ਵਾਲਾ ਰੁਖ ਅਪਣਾਇਆ ਜਾ ਰਿਹਾ ਹੈ ਇੰਟਰਨੈਸ਼ਨਲ ਸਟੂਡੈਂਟਸ ਲਈ। ਪਿਛਲੇ ਮਹੀਨੇ ਉਹਨਾਂ ਨੇ ਜੀ ਆਈ ਸੀ ਦਾ ਅਮਾਉਂਟ ਇੱਕਦਮ ਡਬਲ ਕਰਤਾ, ਜਿਹਦੇ ਨਾਲ ਇੱਥੇ ਲੋਕਾਂ ਦਾ ਬਜਟ ਕਾਫੀ ਜ਼ਿਆਦਾ ਡਿਸਟਰਬ ਹੋ ਗਿਆ। ਔਰ ਦੇਖਿਆ ਜਾਏ ਤੇ ਓਵਰਆਲ ਇਹ ਸਖਤੀ ਨਾਲ ਪ੍ਰਭਾਵ ਬਿਲਕੁਲ ਪਏਗਾ ਜੀ, ਕਿਉਂਕਿ ਬੱਚਿਆਂ ਦੀ ਸਟੱਡੀਜ਼ ਤੇ ਵੀ ਸਖਤੀ ਹੋ ਗਈ ਹੈ, ਉਹਨਾਂ ਦੇ ਵਰਕ ਪਰਮਿਟ ਨੂੰ ਵੀ ਲੈ ਕੇ ਕੁਝ ਬਦਲਾਵ ਨਵੇਂ ਆ ਰਹੇ ਨੇ। ਔਰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਇੱਕ ਬਹੁਤ ਅੱਛਾ ਪ੍ਰੋਗਰਾਮ ਸੀ, ਜਿਹਦੇ ਅੰਡਰ ਬੱਚਾ ਬੜੇ ਆਰਾਮ ਨਾਲ ਉੱਥੇ ਜਾ ਸਕਦਾ ਸੀ, ਉਹਨਾਂ ਨੇ ਉਸ ਤੇ ਵੀ ਲਗਾਮ ਕੱਸਤੀ ਹੈ। ਤੇ ਓਵਰਆਲ ਦੇਖਿਆ ਜਾਏ ਤੇ Canada ਸਰਕਾਰ ਵੱਲੋਂ ਇਹ ਰੁਖ ਜਿਹੜਾ ਹੈ ਇਹ ਨਿੰਦਨੀय ਹੈ। ਔਰ ਮੈਂ ਸਮਝਦਾ ਕਿ ਬੱਚਿਆਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਸਾਡੇ ਕੋਲ ਹੋਰ ਬਹੁਤ ਆਪਸ਼ਨਸ ਨੇ। ਆਪਾਂ ਜਰਮਨੀ ਦਾ ਬਹੁਤ ਅੱਛਾ ਇੱਕ ਰੁਖ ਅਪਣਾਇਆ ਜਾ ਸਕਦਾ। ਯੂਰੋਪੀਅਨ ਕੰਟਰੀਜ਼ 'ਚ ਬਹੁਤ welcome ਕਰ ਰਹੇ ਨੇ ਉਹ ਲੋਕਾਂ ਨੂੰ, ਬੱਚਿਆਂ ਦੇ ਬਹੁਤ ਅੱਛੇ ਵੀਜ਼ੇ ਵੀ ਆ ਰਹੇ ਨੇ। ਯੂਕੇ ਸਰਕਾਰ ਵੱਲੋਂ ਵੀ ਇੱਕ ਬੜਾ ਈਜ਼ੀ ਆਪਸ਼ਨ ਆਉਂਦੀ ਹੈ, ਆਪਾਂ ਉੱਧਰ ਵੀ ਜਾ ਸਕਦੇ ਹਾਂ। ਸੋ ਓਵਰਆਲ ਮੈਂ ਦੇਖਿਆ ਚਾਹਾਂਗਾ ਕਿ ਹਾਲੇ ਥੋੜ੍ਹਾ ਜਿਹਾ ਜਲਦੀ ਹੈ ਸਭ ਕਹਿਣਾ, ਕਿਉਂਕਿ ਹਾਲੇ ਰੂਲਸ ਕੱਲ੍ਹ ਹੀ ਲਾਗੂ ਹੋਏ ਨੇ ਤੇ ਇੱਕ ਦੋ ਮਹੀਨੇ ਦੇ ਅੰਦਰ ਹਾਲੇ ਹੋਰ ਵੀ ਅਪਡੇਟਸ ਸਰਕਾਰ ਵੱਲੋਂ ਆਉਣ ਦੀ ਉਮੀਦ ਹੈ। ਤੇ ਮੈਂ ਇਹੀ ਸਮਝਾਂਗਾ ਕਿ ਬੱਚਿਆਂ ਨੂੰ ਆਪਣੀ ਡ੍ਰੀਮ ਡੈਸਟੀਨੇਸ਼ਨ 'ਚ ਇੱਕ ਸਿੰਗਲ ਆਪਸ਼ਨ ਲੈ ਕੇ ਨਹੀਂ ਚੱਲਣਾ ਚਾਹੀਦਾ। ਜੇ ਦੋ ਆਪਸ਼ਨ ਮਿਲ ਸਕਦੇ ਆ ਤੇ ਬੱਚਾ ਜ਼ਰੂਰ ਕਿਸੇ ਹੋਰ ਆਪਸ਼ਨ 'ਤੇ ਜ਼ਰੂਰ ਜਾਏ। ਸਾਡੀ ਟੀਮ ਨੂੰ ਆ ਕੇ ਸੰਪਰਕ ਕਰ ਸਕਦੇ ਨੇ, ਅਸੀਂ ਅਸੈਸਮੈਂਟ ਕਰਕੇ ਬੱਚੇ ਨੂੰ ਡਿਟੇਲਸ ਵਾਸਤੇ ਡਿਸਕਸ ਕਰ ਸਕਦੇ ਹਾਂ। ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ, ਮੈਂ ਸਮਝਾਂਗਾ। ਪੂਰੀ ਤਰ੍ਹਾਂ ਮਿਹਨਤ ਕੀਜੀਏ ਔਰ ਆਪਾਂ ਜਾ ਕੇ ਜਦ ਕੰਟਰੀ ਨੂੰ ਕੁਝ ਚਾਰ ਪੈਸੇ ਦੇਣੇ ਹੀ ਹੈ।
ਸੋ ਮੈਂ ਸਮਝਦਾ ਕਿ ਇਕੋਨਮੀ ਨੂੰ ਸਪੋਰਟ ਕਰ ਰਹੇ ਇੰਟਰਨੈਸ਼ਨਲ ਸਟੂਡੈਂਟ ਬਹੁਤ ਜ਼ਿਆਦਾ ਇੰਡੀਆ ਵੱਲੋਂ, ਖਾਸ ਕਰ ਪੰਜਾਬੀ ਦੋਸਤ ਭਰਾ ਸਾਡੇ ਬਹੁਤ ਜ਼ਿਆਦਾ ਮਿਹਨਤ ਕਰਕੇ ਦੂਜੀ ਕੰਟਰੀਆਂ 'ਚ ਇੰਨਾ ਕੰਮ ਕਰ ਰਹੇ ਨੇ, ਤੇ ਸਰਕਾਰ ਨੂੰ ਥੋੜ੍ਹਾ ਨਰਮ ਸੁਖ ਰਵੱਈਆ ਅਪਣਾਉਣਾ ਚਾਹੀਦਾ। ਮੈਂ ਇਸ ਗੱਲ ਕੇ ਕਹਿਣਾ ਚਾਹਾਂਗਾ ਕਿ ਕੋਈ ਘਬਰਾਉਣ ਦੀ ਲੋੜ ਨਹੀਂ। Punjab ਦੇ ਇਮੀਗ੍ਰੇਸ਼ਨ ਐਸੋਸੀਏਸ਼ਨ ਸਾਡੇ ਵੱਲੋਂ ਸਾਰੇ ਅਸੀਂ ਬੱਚਿਆਂ ਦੇ ਨਾਲ ਆ, ਕਿਸੇ ਪਾਸੇ ਕੋਈ ਦਿੱਕਤ ਨਹੀਂ ਹੈ। ਅਸੀਂ ਬੈਠੇ ਹਾਂ ਤੁਹਾਡੀ ਸੇਵਾ 'ਚ, ਜਦੋਂ ਮਰਜ਼ੀ ਆਓ, ਅਸੀਂ ਪੂਰੀ ਮਿਹਨਤ ਕਰਾਂਗੇ। ਧੰਨਵਾਦ।